Praise the Lord, dear brother and sister. My name is Gopi Masih. I'm from Portugal. Welcome to back your channel Godwin ਦੇ ਵਿੱਚ। ਸੋ ਅੱਜ ਦੀ ਜੋ ਟੈਸਟੀਮਨੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਟੈਸਟੀਮਨੀ ਇੱਕ ਨਾਸਤਿਕ ਦੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦਾ ਕਿ ਨਾਸਤਿਕ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਜੋ ਕਿ ਪਰਮੇਸ਼ਰ ਨੂੰ ਮੰਨਦੇ ਨਹੀਂ ਹੈ, ਜੋ ਸੋਚਦੇ ਨੇ ਕਿ ਪਰਮੇਸ਼ਰ ਨਾਂ ਦੀ ਚੀਜ਼ ਇਸ ਦੁਨੀਆ ਤੇ ਹੈ ਹੀ ਨਹੀਂ ਹੈ। ਤੁਹਾਡੇ ਨਾਲ ਮੈਂ ਇੱਕ ਜੋ ਸਵਾਲ ਉਹ ਸ਼ੇਅਰ ਕਰਾਂਗਾ ਜੋ ਕਿ ਇੱਕ ਨਾਸਤਿਕ ਨੇ ਇੱਕ ਪ੍ਰਭੂ ਯਿਸੂ ਮਸੀਹ ਦੇ ਸੇਵਕ ਨੂੰ ਪੁੱਛਿਆ ਸੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਅੱਗੇ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਫੇਸਬੁੱਕ ਤੇ ਵੀਡੀਓ ਨੂੰ ਵੇਖ ਰਹੇ ਹੋ ਤਾਂ ਪਲੀਜ਼ ਪੇਜ ਨੂੰ ਫੋਲੋ ਜ਼ਰੂਰ ਕਰਿਓ। ਓਕੇ ਜੀ, ਕਰਦੇ ਵੀਡੀਓ ਨੂੰ ਸਟਾਰਟ। ਉਹਨਾਂ 3 ਸਾਲ ਬਾਅਦ ਚਰਚ ਵਿੱਚ ਪੈਰ ਰੱਖਿਆ ਸੀ ਤੇ ਚਰਚ ਵਿੱਚ ਪੈਰ ਰੱਖਣ ਤੋਂ ਪਹਿਲਾਂ ਉਹਨਾਂ ਨੇ ਦਰਵਾਜ਼ੇ ਦੇ ਅੱਗੇ ਖਲੋ ਕੇ ਸੋਚ ਲਿਆ ਸੀ ਕਿ ਮੈਂ ਚਰਚ ਵਿੱਚ ਫਿਰ ਦੋਹਰੇ ਨਹੀਂ ਆਵਾਂਗਾ। ਤੇ ਚਰਚ ਦੇ ਅੰਦਰ ਜਾ ਕੇ ਵੀ ਉਹਨਾਂ ਨੇ ਕੁਝ ਨਹੀਂ ਕੀਤਾ, ਬਟ ਉਹਨਾਂ ਨੇ ਦੱਸਿਆ ਕਿ ਮੈਨੂੰ ਚਰਚ ਦੇ ਵਿੱਚ ਕੁਝ ਮਹਿਸੂਸ ਹੋਇਆ, ਮੈਂ ਅੰਦਰ ਜਾਣ ਤੋਂ ਬਾਅਦ ਮੈਨੂੰ ਕੁਝ ਫੀਲ ਹੋਇਆ ਕਿ ਜਿੱਦਾਂ ਉਸ ਜਗ੍ਹਾ ਤੇ ਕੋਈ ਹੈ ਜਾਂ ਕੋਈ ਸਵਰਗਦੂਤ ਜਾਂ ਪ੍ਰਭੂ ਯਿਸੂ ਮਸੀਹ ਉਸ ਜਗ੍ਹਾ ਤੇ, ਕੁਝ ਮੈਨੂੰ ਮਹਿਸੂਸ ਹੋਇਆ। ਮਹਿਸੂਸ ਹੋਣ ਤੋਂ ਬਾਅਦ ਉਹਨਾਂ ਚਰਚ ਵਿੱਚ ਜਾ ਕੇ ਪ੍ਰੇ ਵੀ ਨਹੀਂ ਕੀਤੀ, ਬਟ ਫਿਰ ਵੀ ਉਹ ਇਦਾਂ ਹੀ ਬਾਹਰ ਆ ਗਏ। ਜਦੋਂ ਕਿਤੇ ਵੀ ਮੀਟਿੰਗ ਹੁੰਦੀ ਸੀ ਤੇ ਜਦੋਂ meeting ਦੇ ਵਿੱਚ ਪ੍ਰਚਾਰ ਦੇ ਵਿੱਚ ਜੋ pastor the wife ਜਾਂ pastor ਆਉਂਦੇ ਸੀ ਤੇ ਮੈਂ ਉਹਨਾਂ ਦੀ Wife ਦੇ ਬਾਰੇ ਕਾਫੀ ਜ਼ਿਆਦਾ ਜੋ ਸੈਕਸੁਅਲ ਜੋਕ ਜਾਂ ਗੰਦੇ ਜੋਕ ਉਹਨਾਂ ਦੇ ਬਾਰੇ ਬੋਲਦਾ ਸੀ।
Man, I feel something different here. So I sit in the very back where it's like taped off. You're not supposed to sit. I'm making jokes about I didn't know, but it was the pastor's wife. She was a worship leader. I'm making sexual jokes.
ਇੱਕ ਵਾਰੀ ਤਾਂ ਇਦਾਂ ਹੋਇਆ, ਉਹਨਾਂ ਦੱਸਿਆ ਕਿ ਇੱਕ ਸਾਈਡ ਤੇ ਮੇਰੀ girlfriend ਸੀ, ਦੂਜੀ ਸਾਈਡ ਤੇ ਮੇਰਾ friend ਸੀ ਤੇ ਮੈਂ ਉਹਦੇ ਕੰਨਾਂ ਦੇ ਵਿੱਚ ਇਦਾਂ ਗੰਦੀਆਂ ਗੱਲਾਂ ਜੋ ਉਹਦੇ ਆਪਣੇ ਪਾਸਟਰ ਦੀ ਵਾਈਫ ਦੇ ਬਾਰੇ ਬੋਲ ਰਿਹਾ ਸੀ, ਮੈਂ ਕਾਫੀ ਜ਼ਿਆਦਾ ਗੰਦੇ ਵਿਚਾਰ ਰੱਖਦਾ ਸੀ।
That's how far I am. That's how far do you have to be where you're sitting
ਇਹਦੇ ਵਿੱਚ ਇਸ ਤਰ੍ਹਾਂ ਆਪਣੇ ਫਰੈਂਡ ਦੇ ਨਾਲ ਚਲਾ ਗਿਆ, ਜਸਟ ਫਨ ਦੇ ਲਈ ਚਲਾ ਗਿਆ ਤੇ ਉਸ ਜਗ੍ਹਾ ਤੇ ਮੈਨੂੰ ਪਰਮੇਸ਼ਰ ਨੇ ਪੁਕਾਰਿਆ। ਪਰਮੇਸ਼ਰ ਨੇ ਮੈਨੂੰ ਜਦ ਪੁਕਾਰਿਆ ਤੇ ਮੈਨੂੰ ਪਰਮੇਸ਼ਰ ਨੇ ਇੰਨੀ ਗੱਲ ਕਹੀ, ਪਤਾ ਨਹੀਂ Holi spirit ਸੀ, ਪ੍ਰਭੂ ਯਿਸੂ ਮਸੀਹ ਸੀ, ਉਹਨਾਂ ਮੈਨੂੰ ਆਵਾਜ਼ ਸੁਣਨ ਨੂੰ ਜਦ ਮਿਲੀ, ਬਾਹਰੋਂ ਆਵਾਜ਼, church ਦੇ ਬਾਹਰੋਂ ਆਵਾਜ਼ ਆ ਰਹੀ ਸੀ, ਮੈਨੂੰ ਸੁਣਨ ਨੂੰ ਮਿਲਿਆ ਕਿ ਮੈਂ ਤੈਨੂੰ ਜਾਣਦਾ ਹਾਂ 99%।
audible voice from the outside. Again, I'm an atheist at this point. From the outside of my body, a loud voice from above me saying, Isaiah, I don't want 99.9% of you.
ਇਸ ਤਰ੍ਹਾਂ ਮੈਨੂੰ ਮੇਰਾ ਨਾਮ ਲੈ ਕੇ ਉਹਨਾਂ ਨੇ ਪੁਕਾਰਿਆ ਕਿ ਮੈਂ ਤੈਨੂੰ 99% ਜਾਣਦਾ ਹਾਂ। ਤੇ ਮੈਂ ਹੈਰਾਨ ਹੋ ਗਿਆ ਕਿ ਗੋਡ ਸੱਚਮੁੱਚ ਹੈ, ਪ੍ਰਮਾਤਮਾ ਸੱਚਮੁੱਚ ਹੈ। ਤੇ ਮੈਂ ਘਰ ਵਿੱਚ ਆ ਗਿਆ। ਘਰ ਆਉਣ ਤੋਂ ਬਾਅਦ ਮੈਂ ਆਪਣਾ ਸਾਰਾ ਜੋ ਸਮਾਨ ਉਹ ਤੋੜ ਦਿੱਤਾ, ਆਪਣਾ ਵੀਡੀਓ ਗੇਮ ਵਗੈਰਾ, ਆਪਣਾ ਜੋ ਮੋਬਾਈਲ ਫੋਨ ਹੈ, ਜਿੰਨਾ ਸਾਰਾ ਕੁਝ ਮੈਂ ਆਪਣਾ ਸਮਾਨ ਜੋ ਤੋੜ ਦਿੱਤਾ ਸੀ। ਮੈਨੂੰ ਕਿਸੇ ਨੇ ਬੋਲਿਆ ਨਹੀਂ ਸੀ ਤੋੜਨ ਤੋਂ, ਬਟ ਮੈਂ ਜੋ ਮਾੜੇ ਗੀਤ ਸੁਣਦਾ ਸੀ ਉਹ ਸਾਰੇ ਮੈਂ ਡਿਲੀਟ ਕਰ ਦਿੱਤੇ। ਮੈਂ ਇੱਥੋਂ ਤੱਕ ਕਿ ਪ੍ਰਭੂ ਯਿਸੂ ਮਸੀਹ ਦੇ ਜੋ ਗੀਤ ਸੀ ਪਹਿਲੇ ਉਹ ਮੈਂ ਸੁਣਦਾ ਨਹੀਂ ਸੀ, ਮੈਂ ਪਸੰਦ ਨਹੀਂ ਸੀ ਕਰਦਾ ਸੀ ਪ੍ਰਭੂ ਯਿਸੂ ਮਸੀਹ ਦੇ ਗੀਤ ਸੁਣਨੇ ਸੀ। 3 ਦਿਨ ਜਦੋਂ ਮੈਂ ਸੁੱਤਾ ਨਹੀਂ ਤੇ ਉਸ ਤੋਂ ਬਾਅਦ ਮੈਂ ਸਕੂਲ ਚਲਾ ਗਿਆ। ਸਕੂਲ ਜਾਣ ਤੋਂ ਬਾਅਦ ਮੈਨੂੰ ਕਾਫੀ ਜ਼ਿਆਦਾ ਜੋ ਆਵਾਜ਼ਾਂ ਉਹ ਸੁਣਾਈ ਦਿੰਦੀਆਂ ਸੀ, ਜਿੱਦਾਂ ਮੈਨੂੰ ਪਤਾ ਨਹੀਂ ਸੀ ਆਵਾਜ਼ਾਂ ਉਹ ਪਰਮੇਸ਼ਰ ਵੱਲੋਂ ਨੇ, ਪ੍ਰਭੂ ਯਿਸੂ ਮਸੀਹ ਦੇ ਵੱਲੋਂ ਨੇ ਜਾਂ ਹੋਲੀ ਸਪਿਰਿਟ ਵੱਲੋਂ ਨੇ ਜਾਂ ਕਿ ਸ਼ੈਤਾਨ ਦੇ ਵੱਲੋਂ ਨੇ, ਮੈਨੂੰ ਇਹ ਪਤਾ ਨਹੀਂ ਸੀ। ਤੇ ਇੱਕ ਦਿਨ ਤੇ ਇਦਾਂ ਵੀ ਹੋਇਆ ਕਿ ਜੋ ਮੇਰਾ ਕਲਾਸ ਫਰੈਂਡ ਸੀ ਉਹ ਮੇਰੇ ਨਾਲ ਹੀ ਬੈਠਾ ਸੀ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਕੁਝ ਆਵਾਜ਼ ਸੁਣਾਈ ਦਿੱਤੀ ਤੇ ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਕੁਝ ਕਿਹਾ? ਉਹਨੇ ਹੈਰਾਨੀ ਦੇ ਕੇ ਕਿਹਾ ਕਿ ਮੈਂ ਤੇ ਤੈਨੂੰ ਕੁਝ ਵੀ ਗੱਲ ਨਹੀਂ ਕੀਤੀ। ਮੈਂ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਿਆ। ਸਾਰੇ ਉਹਨਾਂ ਨੂੰ ਇਹ ਗੱਲ ਕਹਿੰਦੇ ਸੀ ਕਿ ਜੋ ਪ੍ਰਭੂ ਯਿਸੂ ਮਸੀਹ ਨੇ ਜੋ ਆਪਣੀ ਜਾਨ ਹੈ ਸਾਰਿਆਂ ਵਾਸਤੇ ਸੂਲੀ 'ਚ ਦਿੱਤੀ ਹੈ, ਤੇਰੇ ਵਾਸਤੇ ਜੋ ਆਪਣੀ ਜਾਨ ਹੈ ਸੂਲੀ ਤੇ ਦਿੱਤੀ, ਤੇਰੇ ਪਾਪਾਂ ਦੇ ਵਾਸਤੇ। ਤੇ ਉਹ ਕਹਿੰਦਾ ਸੀ ਕਿ I don't care. ਉਹਨਾਂ ਨੇ ਇੱਕੋ ਹੀ ਲਫ਼ਜ਼ ਜਵਾਬ ਦਿੰਦੇ ਸੀ ਕਿ ਮੈਨੂੰ ਕੋਈ ਪਰਵਾਹ ਨਹੀਂ ਹੈ ਪ੍ਰਭੂ ਯਿਸੂ ਮਸੀਹ ਦੇ ਬਾਰੇ, ਉਹਨੇ ਆਪਣੀ ਜਾਨ ਦਿੱਤੀ ਹੈ ਜਾਂ ਨਹੀਂ। ਪਰ ਫਿਰ ਵੀ ਉਹ ਘਰ ਵਿੱਚ ਆ ਗਏ ਤਾਂ ਉਹਨਾਂ ਨੇ ਫਿਰ ਕਿਹਾ ਕਿ ਪ੍ਰਭੂ ਯਿਸੂ ਮਸੀਹ, ਜੇ ਤੂੰ ਸੱਚਮੁੱਚ ਹੈ ਤੇ ਪਲੀਜ਼ ਮੈਨੂੰ ਆਪ ਦਰਸ਼ਨ ਦੇ, ਮੈਨੂੰ ਦੱਸ ਕਿ ਤੂੰ ਹੈਗਾ ਹੈ ਤੇ ਮੈਂ ਆਪਣਾ ਜੋ ਜੀਵਨ ਹੈ ਆਪਣਾ ਸਾਰਾ ਤੈਨੂੰ ਦੇ ਦਾਂਗਾ, ਆਪਣਾ ਲਾਈਫ ਸਟਾਈਲ ਸਭ ਤੈਨੂੰ ਦੇ ਦਾਂਗਾ।
ਜਦੋਂ ਉਹਨਾਂ ਨੇ ਨੌਜਵਾਨਾਂ ਦੀ ਜੋ ਮੀਟਿੰਗ ਆ ਉਹ ਅਟੈਂਡ ਕੀਤੀ, ਚਰਚ ਵਿੱਚ ਗਏ, ਤਾਂ ਉਹ ਕਾਫੀ ਜ਼ਿਆਦਾ ਰੋਣ ਲੱਗੇ। ਮੀਟਿੰਗ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਕਾਫੀ ਜ਼ਿਆਦਾ ਰੋ ਰਹੇ ਸੀ ਤੇ ਰੋਣ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੀਆਂ ਅੱਖਾਂ ਜੋ ਇੱਦਾਂ ਸਾਫ਼ ਕੀਤੀਆਂ ਤਾਂ ਉਹਨਾਂ ਦੇ ਹੱਥਾਂ ਦੇ ਉੱਤੇ ਕਾਫੀ ਜ਼ਿਆਦਾ ਜੋ ਮਿੱਟੀ ਹੈ ਜੋ ਉਹਨਾਂ ਨੂੰ ਮਹਿਸੂਸ ਹੋਈ, ਜੋ ਗੰਦਗੀ ਮਹਿਸੂਸ ਹੋਈ। ਉਹਨਾਂ ਦੱਸਿਆ ਕਿ ਪਹਿਲੇ ਮੇਰੇ ਹੱਥ ਮੀਟਿੰਗ ਤੋਂ ਬਿਲਕੁਲ ਸਾਫ਼ ਸੀ ਤੇ ਉਸ ਤੋਂ ਬਾਅਦ ਪਾਸਟਰ ਜੋ ਪ੍ਰਚਾਰ ਕਰ ਰਹੇ ਸੀ, ਉਹਨਾਂ ਬੋਲਿਆ ਕਿ ਇੱਥੇ ਇੱਕ ਨੌਜਵਾਨ ਹੈ ਜਿਹਦੇ ਵਿੱਚੋਂ ਪਰਮੇਸ਼ਰ ਨੇ ਸਾਰੀ ਗੰਦਗੀ ਜੋ ਬਾਹਰ ਕਰ ਦਿੱਤੀ ਹੈ। ਤਾਂ ਉਹਨਾਂ ਦੱਸਿਆ ਕਿ ਮੈਂ ਸੁਣ ਕੇ ਹੈਰਾਨ ਹੋ ਗਿਆ, ਕਿਉਂਕਿ ਉਸ ਜਗ੍ਹਾ ਤੇ ਕਾਫੀ ਜ਼ਿਆਦਾ ਨੌਜਵਾਨ ਸੀ ਤੇ ਮੈਂ ਸੁਣ ਕੇ ਕਾਫੀ ਜ਼ਿਆਦਾ ਹੈਰਾਨ ਹੋ ਗਿਆ ਕਿ ਪਰਮੇਸ਼ਰ ਨੇ ਮੇਰੇ ਅੰਦਰੋਂ ਹੀ ਉਹ ਗੰਦਗੀ ਜੋ ਬਾਹਰ ਕੱਢੀ ਹੈ। ਮੈਂ ਪਵਿੱਤਰ ਆਤਮਾ ਵਿੱਚ ਭਰ ਕੇ ਤੇ ਮੇਰੇ ਮੂੰਹ ਦੇ ਵਿੱਚੋਂ ਕੁਝ ਕਾਫੀ ਜ਼ਿਆਦਾ ਅਲੱਗ ਤਰ੍ਹਾਂ ਦੀ ਜੋ ਲੈਂਗੁਏਜ ਉਹ ਨਿਕਲ ਰਹੀ ਸੀ। ਉਹ ਲੈਂਗੁਏਜ ਮੈਂ ਲਾਸਟ ਟਾਈਮ ਉਦੋਂ ਸੁਣੀ ਸੀ ਜਦੋਂ ਕਿ ਮੈਂ 4 ਜਾਂ 5 ਸਾਲ ਦਾ ਸੀ ਤੇ ਮੈਂ ਆਪਣੇ ਜੋ ਮੇਰੇ ਜੋ ਪਾਪਾ ਤੇ ਮੇਰੇ ਮੰਮਾ ਸੀ, ਉਹ ਪ੍ਰਾਰਥਨਾ ਕਰ ਰਹੇ ਸੀ, ਉਹਨਾਂ ਦੇ ਮੂੰਹ 'ਚ ਮੈਂ ਲਫ਼ਜ਼ ਸੁਣੇ ਸੀ, ਇਹ ਜੋ ਲੈਂਗੁਏਜ ਸੁਣੀ ਸੀ। ਉਸ ਤੋਂ ਬਾਅਦ ਉਹਨਾਂ ਦੱਸਿਆ ਕਿ ਮੈਂ ਆਪਣੀ ਜੋ ਟੈਸਟੀਮਨੀ ਆਪਣੇ ਜੋ ਪਰਿਵਾਰ ਨੂੰ ਦੱਸੀ, ਆਪਣੇ ਜੋ ਭੈਣ ਭਰਾਵਾਂ ਨੂੰ, ਆਪਣੇ ਮਾਂ ਪਿਓ ਨੂੰ ਦੱਸੀ। ਤਾਂ ਮੈਂ ਆਪਣੇ ਮਾਂ ਪਿਓ ਨੂੰ ਕਿਹਾ ਕਿ ਮੈਂ ਆਪਣੀ ਜੋ ਗਵਾਹੀ ਹੈ, ਮੈਂ ਸਾਰਿਆਂ ਨੂੰ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ। ਤੇ ਆਪਣਾ ਜੋ ਲਿਵਿੰਗ ਰੂਮ ਉਹਨਾਂ ਖਾਲੀ ਕਰਵਾਇਆ। ਲਿਵਿੰਗ ਰੂਮ ਖਾਲੀ ਕਰਵਾ ਕੇ ਤੇ ਜੋ ਉਹਨਾਂ ਦੇ ਆਂਢ ਗੁਆਂਢ ਵਿੱਚ ਜਿੰਨੇ ਲੋਕ ਸੀ, ਸਾਰੇ ਉਹਨਾਂ ਦੀ ਗਵਾਹੀ ਸੁਣਨ ਲਈ ਆਏ, ਕਿਉਂਕਿ ਉਹ ਸਾਰੇ ਸੋਚਦੇ ਸੀ ਕਿ ਇੱਕ ਨਾਸਤਿਕ ਹੈ। ਤੇ ਉਹਨਾਂ ਨੇ ਮੇਰੀ ਗਵਾਹੀ ਦੇ ਵਿੱਚ ਇੰਟਰਸਟ ਰੱਖਿਆ ਤੇ ਸਾਰੇ ਜੋ ਗਵਾਹੀ ਸੁਣਨ ਵਾਸਤੇ ਆਏ। ਕਾਫੀ ਜ਼ਿਆਦਾ ਜੋ ਸਾਡਾ ਘਰ ਪੂਰਾ ਫੁੱਲ ਹੋ ਗਿਆ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਪਰਮੇਸ਼ਰ ਨੇ ਇੱਕ ਨਵਾਂ ਜੋ ਜ਼ਿੰਦਗੀ ਦਿੱਤੀ ਹੈ। ਜਿਸ ਤਰ੍ਹਾਂ ਤੁਹਾਡੇ ਸਾਰਿਆਂ ਨਾਲ ਮੈਂ ਇੱਕ ਗੱਲ ਕੀਤੀ ਸੀ ਕਿ ਜੋ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਕਿ ਜੋ ਇੱਕ ਜੋ ਸਵਾਲ ਸੀ, ਇੱਕ ਨਾਸਤਿਕ ਨੇ ਜੋ ਪਾਸਟਰ ਜੀ ਨੂੰ, ਇੱਕ ਪ੍ਰਭੂ ਯਿਸੂ ਮਸੀਹ ਦੇ ਸੇਵਕ ਨੂੰ ਪੁੱਛਿਆ ਸੀ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਉਹ ਸਵਾਲ ਇਸ ਤਰ੍ਹਾਂ ਹੈ ਕਿ ਇੱਕ ਵਾਰੀ ਇੱਕ ਜੋ ਪਾਸਟਰ ਸੀ, ਉਹ ਇੱਕ ਨਾਈ ਦੇ ਕੋਲ ਗਿਆ ਸੀ, ਨਾਈ ਦੇ ਕੋਲ ਆਪਣੀ ਕਟਿੰਗ ਕਰਾਉਣ ਦੇ ਲਈ ਗਿਆ ਸੀ ਤੇ ਉਹ ਨਾਈ ਜੋ ਨਾਸਤਿਕ ਸੀ, ਉਹ ਜੋ ਪਰਮੇਸ਼ਰ ਤੇ ਵਿਸ਼ਵਾਸ ਨਹੀਂ ਰੱਖਦਾ ਸੀ। ਕੁਐਸਚਨ ਜੋ ਪੁੱਛਿਆ ਪਾਸਟਰ ਜੀ ਨੂੰ ਕਿ ਤੁਸੀਂ ਕੀ ਕਰਦੇ ਹੋ, ਤਾਂ ਉਹਨਾਂ ਦੱਸਿਆ ਕਿ ਮੈਂ ਪਰਮੇਸ਼ਰ ਦਾ ਜੋ ਸੇਵਕ ਹਾਂ, ਮੈਂ ਪ੍ਰਚਾਰ ਕਰਦਾ, ਪਰਮੇਸ਼ਰ ਨੂੰ ਲੋਕਾਂ ਦੀ ਸਿੱਖਿਆ ਦਿੰਦਾ ਵਾਂ। ਤੇ ਉਹ ਨਾਸਤਿਕ ਨੇ ਸਵਾਲ ਪੁੱਛਿਆ ਕਿ ਜੇ ਪਰਮਾਤਮਾ ਸੱਚੀ ਕਿਤੇ ਹੈ, ਜੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਸੱਚੀ ਕਿਤੇ ਹੈ, ਤੇ ਫਿਰ ਲੋਕ ਇੰਨੇ ਪਰੇਸ਼ਾਨ ਨੇ, ਕੋਈ ਦਵਾਈਆਂ ਖਾ ਰਿਹਾ ਹੈ, ਕੋਈ ਆਪਣੇ ਕੰਮਾਂ ਨੂੰ ਲੈ ਕੇ ਪਰੇਸ਼ਾਨ ਹੈ, ਇੰਨੇ ਲੋਕ ਪਰੇਸ਼ਾਨ ਨੇ, ਪਰ ਪਰਮੇਸ਼ਰ ਸਾਰਿਆਂ ਨੂੰ ਬਚਾਉਂਦਾ ਕਿਉਂ ਨਹੀਂ ਹੈ? ਤਾਂ ਪਾਸਟਰ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹਦੀ ਦੁਕਾਨ ਦੇ ਬਾਹਰ ਇੱਕ ਪਾਗਲ ਬੰਦਾ ਬੈਠਾ ਸੀ, ਜਿਹਦੇ ਕਾਫੀ ਜ਼ਿਆਦਾ ਵਾਲ ਸੀ, ਕਾਫੀ ਜ਼ਿਆਦਾ ਦਾੜ੍ਹੀ ਵਧੀ ਹੋਈ ਸੀ, ਉਹਦੀ ਦੁਕਾਨ ਦੇ ਬਾਹਰ ਬੈਠਾ ਸੀ। ਤੇ ਪਾਸਟਰ ਜੀ ਉਹਨੂੰ ਜਵਾਬ ਦਿੱਤਾ ਕਿ ਤੂੰ ਜੋ ਤੇਰੇ ਬਾਹਰ ਦੁਕਾਨ ਦੇ ਬਾਹਰ ਇੱਕ ਜੋ ਬੰਦਾ ਬੈਠਾ ਹੈ, ਜਿਹਦੇ ਕਾਫੀ ਜ਼ਿਆਦਾ ਵਾਲ, ਜੋ ਕਾਫੀ ਜ਼ਿਆਦਾ ਦਾੜ੍ਹੀ ਜੋ ਵਧੀ ਪਈ ਹੈ, ਤੇ ਤੂੰ ਉਹਦੇ ਵਾਲ ਕਿਉਂ ਨਹੀਂ ਕੱਟਦਾ? ਤੇ ਉਹ ਨਾਸਤਿਕ ਨੇ ਕਿਹਾ ਕਿ ਜੋ ਮੇਰੇ ਕੋਲ ਅੰਦਰ ਉਹ ਆਉਂਦਾ ਨਹੀਂ ਹੈ, ਜੇ ਮੇਰੇ ਕੋਲ ਅੰਦਰ ਆਵੇ ਤੇ ਮੈਂ ਉਹਦੇ ਜੋ ਵਾਲ, ਉਹਦੀ ਦਾੜ੍ਹੀ ਜੋ ਕੱਟ ਦੇਵਾਂਗਾ ਤੇ ਉਹਨੂੰ ਬੰਦਾ ਬਣਾ ਦਾਂਗਾ। ਤੇ ਪਾਸਟਰ ਜੀ ਨੇ ਇਹੀ ਗੱਲ ਉਹਨਾਂ ਨੂੰ ਦੱਸੀ ਕਿ ਜੇ ਤੂੰ ਉਹਨੂੰ ਅੰਦਰ ਲਿਆਏਗਾ ਤੇ ਤੇਰੇ ਕੋਲ ਉਹਨੂੰ ਬੰਦਾ ਬਣਾਏਗਾ, ਉਹਦੇ ਵਾਲ ਕੱਟੇਗਾ, ਤੇ ਉਸੇ ਤਰ੍ਹਾਂ ਲੋਕ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਜਾਂਦੇ ਹੀ ਨਹੀਂ ਹੈ। ਜੇ ਜਾਣਗੇ ਤਾਂ ਉਹ ਚੰਗਿਆਈ ਪਾਉਣਗੇ, ਆਪਣੀ ਜੋ ਪ੍ਰੋਬਲਮ ਜੋ ਆਪਣੀਆਂ ਪ੍ਰਭੂ ਯਿਸੂ ਮਸੀਹ ਦੇ ਨਾਲ ਸ਼ੇਅਰ ਕਰਨਗੇ, ਪ੍ਰਾਰਥਨਾ ਕਰਨਗੇ ਤਾਂ ਆਪਣੀ ਜੋ ਚੰਗਿਆਈ ਉਹ ਪਾਉਣਗੇ।